ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਨਾ ਬੱਚਿਆਂ ਦੀਆਂ ਕੋਟੀਆਂ 'ਚ ਪਾਉਣ ਵਾਸਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਬੱਚਿਆਂ ਦੀਆਂ ਕੋਟੀਆਂ 'ਚ ਪਾਇਆ ਇਹ ਛੋਟਾ ਛੋਟਾ ਜਿਹਾ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਕੋਈ ਵੀ ਬਾਰਡਰ ਬਣਾ ਕੇ ਜਿਹੜਾ ਆਪਾਂ ਡਿਜ਼ਾਈਨ ਸ਼ੁਰੂ ਕਰਨਾ, ਉਹ ਆਪਾਂ ਇਸ ਤਰ੍ਹਾਂ ਕਰਨਾ। ਬਾਰਡਰ ਬਣਾ ਲਓ ਜਾਂ ਉਲਟੀਆਂ ਉਲਟੀਆਂ ਸਿਲਾਈਆਂ ਪਾ ਕੇ ਬਣਾ ਲਓ। ਪਹਿਲੀ ਸਿਲਾਈ ਜਿਹੜੀ ਆਪਾਂ ਪਹਿਲਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਪਹਿਲੀ ਸਿਲਾਈ 'ਚ, ਤਿੰਨ ਕੁੰਡੇ ਸਿੱਧੇ, ਇਹ ਤਿੰਨ ਕੁੰਡੇ ਹੀ ਆਪਾਂ ਉਲਟੇ ਬਣਾਉਣੇ ਆ। ਇਹੀ ਕੁੰਡੇ ਆਪਾਂ ਵਾਰ-ਵਾਰ ਰਿਪੀਟ ਕਰਨੇ ਇਸ ਕੁੰਡੇ ਨੂੰ ਛੱਡ ਕੇ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਹੁਣ ਆਪਣੇ ਤਿੰਨ ਕੁੰਡੇ ਸਿੱਧੇ ਬਣਨਗੇ, ਤਿੰਨ ਕੁੰਡੇ ਆਪਣੇ ਉਲਟੇ ਬਣਨਗੇ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲਓ ਜਾਂ ਉਲਟਾ ਬਣਾ ਲਓ, ਕੋਈ ਗੱਲ ਨਹੀਂ। ਜਦੋਂ ਆਪਾਂ ਡਿਜ਼ਾਈਨ ਸਾਰੀ ਕੋਟੀ 'ਚ ਬਣਾਵਾਂਗੇ ਉਦੋਂ ਆਪਾਂ ਉਹਨੂੰ ਕਰ ਸਕਦੇ ਹਾਂ ਸੈੱਟ। ਪਹਿਲੀ ਦੂਸਰੀ ਸਿਲਾਈ ਜਿਹੜੀ ਆਪਣੀ ਉਲਟੀ ਸਾਈਡ ਤੋਂ ਪਹਿਲਾ ਕੁੰਡਾ ਲਾਹ ਲੈਣਾ। ਸਾਰੀ ਸਿਲਾਈ ਜਿਹੜੀ ਆਪਾਂ ਇਹ ਉਲਟੀ ਬਣਾਉਣੀ ਆ, ਸਾਰੀ ਸਿਲਾਈ ਉਲਟੀ ਬਣਾ ਦੇਣੀ ਆ ਆਪਾਂ। ਉਲਟੀਆਂ ਸਿਲਾਈਆਂ ਇਹਦੇ 'ਚ ਸਾਰੀਆਂ ਹੀ ਉਲਟੀਆਂ ਹੀ ਬਣਨੀਆਂ। ਹੁਣ ਆਪਣੀ ਸਿੱਧੀ ਸਾਈਡ ਤੋਂ ਤੀਸਰੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਤਿੰਨ ਕੁੰਡੇ ਆਪਾਂ ਸਿੱਧੇ ਹੀ ਬਣਾਉਣੇ ਆ ਫੇਰ ਐਰਕੀ ਵੀ। ਇਹ ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਆਪਾਂ ਧਾਗਾ ਅੱਗੇ ਕਰਨਾ, ਜਿਹੜੇ ਇਹ ਦੋ ਕੁੰਡੇ ਉਲਟੇ ਆ ਇਹਨਾਂ ਪਹਿਲੇ ਦੋ ਕੁੰਡਿਆਂ ਦਾ ਕੁੰਡਾ ਇੱਕ ਕੁੰਡਾ ਬਣਾ ਲੈਣਾ ਆਪਾਂ। ਇੱਕ ਬਣਾਤਾ ਦੋਵਾਂ ਦਾ। ਇੱਥੇ ਹੁਣ ਆਪਾਂ ਜਾਲੀ ਪਾਵਾਂਗੇ ਇਸ ਤਰ੍ਹਾਂ। ਇਹ ਜਾਲੀ ਪਾ ਲਈ। ਇਹ ਜਿਹੜਾ ਆਪਣਾ ਇੱਕ ਕੁੰਡਾ ਉਲਟਾ, ਇਹਨੂੰ ਉਲਟਾ ਹੀ ਬਣਾ ਦੇਣਾ। ਧਾਗਾ ਪਿੱਛੇ ਕੀਤਾ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਇਹ ਦੋ ਕੁੰਡੇ ਜਿਹੜੇ ਉਲਟੇ ਆ ਇਹਨਾਂ ਨੂੰ ਆਪਾਂ ਇੱਕ ਦੋਵਾਂ ਦਾ ਇੱਕ ਕਰ ਦੇਣਾ। ਇੱਥੇ ਆਪਾਂ ਜਾਲੀ ਪਾ ਲੈਣੀ ਆ, ਫਿਰ ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲੈਣਾ ਇੱਕ ਨੂੰ। ਧਾਗਾ ਪਿੱਛੇ ਕੀਤਾ, ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ, ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਦਾ ਇੱਕ, ਜਾਲੀ ਪਾ ਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਓ ਜਾਂ ਉਲਟਾ ਬਣਾ ਲਓ, ਤੁਹਾਡੀ ਮਰਜ਼ੀ ਆ। ਹੁਣ ਆਪਣੀ ਚੌਥੀ ਸਿਲਾਈ ਆ ਗਈ ਉਲਟੀ, ਉਲਟੀ ਸਾਈਡ ਤੋਂ। ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਹੁਣ ਆਪਾਂ ਉਲਟੀ ਸਿਲਾਈ ਪਾ ਲਈ ਆ, ਹੁਣ ਆਪਾਂ ਸਿੱਧੀ ਸਾਈਡ ਆ ਗਏ ਆ। ਆਪਣੀ ਪੰਜਵੀਂ ਸਿਲਾਈ ਆ ਇਹ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਤਿੰਨ ਕੁੰਡੇ ਆਪਾਂ ਫੇਰ ਸਿੱਧੇ ਹੀ ਬੁਣਨੇ ਇਹ। ਧਾਗਾ ਅੱਗੇ ਕਰਕੇ ਇਹ ਜਿਹੜੇ ਤਿੰਨ ਕੁੰਡੇ ਆਪਣੇ, ਇਹ ਆਪਾਂ ਤਿੰਨੇ ਕੁੰਡੇ ਉਲਟੇ ਬਣਾਉਣੇ ਆ। ਇਹ ਡਿਜ਼ਾਈਨ ਬੱਚਿਆਂ ਦੇ ਪਾਇਆ ਬਹੁਤ ਹੀ ਸੋਹਣਾ ਲੱਗਦਾ, ਛੋਟੀ ਛੋਟੀ ਡੱਬੀ ਦਾ। ਤਿੰਨ ਕੁੰਡੇ ਫੇਰ ਆਪਣੇ ਸਿੱਧੇ, ਤਿੰਨ ਕੁੰਡੇ ਆਪਣੇ ਫੇਰ ਉਲਟੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਲਾਸਟ ਵਾਲਾ ਕੁੰਡਾ ਉਲਟਾ। ਹੁਣ ਆਪਣੀ ਛੇਵੀਂ ਸਿਲਾਈ ਜਿਹੜੀ ਸਾਰੀ ਉਲਟੀ ਬਣੂਗੀ। ਛੇਵੀਂ ਸਿਲਾਈ ਆਪਾਂ ਸਾਰੀ ਉਲਟੀ ਬਣਾਉਣੀ ਆ। ਛੇਵੀਂ ਸਿਲਾਈ ਆਪਾਂ ਉਲਟੀ ਪਾ ਲਈ ਆ। ਹੁਣ ਜਿਹੜੀ ਥੋੜ੍ਹੀ ਜਿਹੀ ਆਪਾਂ ਡੱਬੀ ਬਦਲਾਂਗੇ ਇਹ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਅੱਗੇ ਕਰਨਾ। ਹੁਣ ਜਿਹੜੀ ਆਪਾਂ ਤਿੰਨ ਕੁੰਡੇ ਸਿੱਧੇ ਬੁਣੇ ਸੀ, ਇੱਥੇ ਆਪਾਂ ਉਲਟੇ ਬਣਾਉਣੇ ਆ। ਇਹ ਆਪਾਂ ਉਲਟੇ ਬਣਾਉਣੇ ਆ, ਧਾਗਾ ਪਿੱਛੇ ਕਰਕੇ ਜਿਹੜੇ ਇਹ ਤਿੰਨ ਕੁੰਡੇ ਸੀ ਆਪਾਂ ਇਹ ਸਿੱਧੇ ਬਣਾਉਣੇ ਆ। ਹੁਣ 6 ਸਿਲਾਈਆਂ ਆਪਣੀਆਂ ਪਹਿਲੀਆਂ ਪੈ ਗਈਆਂ ਸੀ, 6 ਹੁਣ ਇਹ 'ਤੇ ਪਾ ਕੇ ਇਹ ਆਪਣੀਆਂ 12 ਸਿਲਾਈਆਂ ਬਾਅਦ ਪਹਿਲੀ ਸਿਲਾਈ ਪੈਂਦੀ ਫੇਰ ਡਿਜ਼ਾਈਨ ਦੀ। ਜਿਹੜੇ ਹੁਣ ਆਪਾਂ ਉਲਟੇ ਸੀ ਉਹਨਾਂ ਤੇ ਆਪਾਂ ਤਿੰਨ ਸਿੱਧੇ ਕਰ ਦੇਣੇ ਆ। ਡੱਬੀ ਆਪਣੀ ਬਦਲੀ ਜਾਣੀ, ਛੋਟੀਆਂ ਛੋਟੀਆਂ ਡੱਬੀਆਂ ਬਣੀ ਜਾਣੀਆਂ ਇਹ। ਛੋਟੇ ਬੱਚਿਆਂ 'ਤੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਬਣਾਇਆ ਇਹ। ਲਾਸਟ ਵਾਲਾ ਕੁੰਡਾ ਵੀ ਉਲਟਾ। ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ ਸਾਰਿਆਂ ਦੀਆਂ। ਇਹ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਇੱਕ ਡੱਬੀ ਇਹ ਬਣ ਗਈ, ਹੁਣ ਇੱਥੇ ਡੱਬੀ ਬਣੂਗੀ। ਆਪਾਂ ਸੇਮ ਹੀ ਆਪਾਂ ਹੁਣ ਸਿਲਾਈਆਂ ਉਹੀ ਪਾਉਣੀਆਂ। ਪਹਿਲਾ ਕੁੰਡਾ ਆਪਾਂ ਲਾਹ ਲੈਣਾ ਤੇ ਇਹਨਾਂ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ ਉਲਟੇ ਜਿਹੜੇ। ਇੱਥੇ ਆਪਾਂ ਹੁਣ ਜਾਲੀ ਪਾਵਾਂਗੇ, ਇਹ ਕੁੰਡਾ ਆਪਣਾ ਇੱਕ ਉਲਟਾ ਬਣ ਜਾਊਗਾ। ਧਾਗਾ ਪਿੱਛੇ ਕਰਕੇ ਜਿਹੜੇ ਅੱਗੇ ਆਪਣੇ ਉਲਟੇ ਸੀ ਇਹਨਾਂ ਤੇ ਆਪਾਂ ਸਿੱਧੇ ਬਣਾਏ, ਹੁਣ ਆਪਾਂ ਇਹ ਤਿੰਨ ਕੁੰਡੇ ਸਿੱਧੇ ਬਣਾਵਾਂਗੇ।
ਧਾਗਾ ਅੱਗੇ ਕਰਾਂਗੇ, ਦੋਵਾਂ ਕੁੰਡਿਆਂ ਦਾ ਇੱਕ ਉਲਟਾ, ਵਲ ਪਾ ਲਿਆ, ਜਾਲੀ ਪੈ ਗਈ ਆਪਣੀ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕੀਤਾ, ਤਿੰਨ ਕੁੰਡੇ ਆਪਣੇ ਸਿੱਧੇ ਬਣ ਜਾਣੇ ਆ। ਧਾਗਾ ਅੱਗੇ ਕੀਤਾ, ਦੋਵਾਂ ਉਲਟਿਆਂ ਕੁੰਡਿਆਂ ਦਾ ਇੱਕ ਕੁੰਡਾ, ਇੱਥੇ ਜਾਲੀ ਪਾ ਲੈਣੀ ਆ, ਕੁੰਡਾ ਆਪਾਂ ਉਲਟਾ ਬਣਾ ਲੈਣਾ, ਧਾਗਾ ਪਿੱਛੇ ਕੀਤਾ, ਤਿੰਨ ਕੁੰਡੇ ਆਪਣੇ ਸਿੱਧੇ ਬਣ ਜਾਣੇ ਆ। ਧਾਗਾ ਅੱਗੇ ਕੀਤਾ, ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਉਲਟਾ, ਜਾਲੀ ਪਾ ਲਈ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਵੀ ਉਲਟਾ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਸਾਰੀ ਸਿਲਾਈ ਆਪਾਂ ਜਿਹੜੀ ਸੇਮ ਹੈ ਉਲਟੀ ਬਣਾਉਣੀ ਹੈ, ਉਲਟੀਆਂ ਸਿਲਾਈਆਂ ਉਲਟੀਆਂ ਹੀ ਬਣਾਉਣੀਆਂ ਸਾਰੀਆਂ ਆਪਾਂ। ਡੱਬੀ ਬਦਲ ਕੇ ਆਪਣੀ ਹੁਣ ਇਹ ਪੰਜਵੀਂ ਸਿਲਾਈ ਹੈ ਇੱਥੇ। ਪਹਿਲਾ ਕੁੰਡਾ ਲਾਹ ਲੈਣਾ ਆਪਾਂ, ਤਿੰਨ ਕੁੰਡੇ ਹੁਣ ਆਪਣੇ ਉਲਟੇ ਆਉਣਗੇ, ਉਲਟੇ ਸੀਗੇ ਤੇ ਉਲਟੇ ਆਉਣਗੇ ਹੁਣ ਆਪਣੇ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ ਇਹ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕੀਤਾ, ਚਾਰੇ ਕੁੰਡੇ ਆਪਾਂ ਉਲਟੇ ਬਣਾ ਦਾਂਗੇ। ਉਲਟੀ ਸਿਲਾਈ ਸਾਰੀ ਆਪਣੀ ਉਲਟੀ ਬਣੂਗੀ। 6 ਸਿਲਾਈਆਂ ਆਪਣੇ ਇੱਥੇ ਪੈ ਗਈਆਂ। ਹੁਣ ਜਿਹੜੀ ਆਪਾਂ ਪਹਿਲੀ ਸਿਲਾਈ ਪਾਈ ਨਹੀਂ ਸੀ, ਹੁਣ ਆਪਾਂ ਇੱਥੋਂ ਫੇਰ ਡੱਬੀ ਬਦਲ ਦਾਂਗੇ। 12 ਸਿਲਾਈਆਂ ਬਾਅਦ ਆਪਾਂ ਜਾਣੀ ਦੀ ਇਹ ਡੱਬੀ ਬਦਲਣੀ ਹੁੰਦੀ ਹੈ। ਹੁਣ ਆਪਣੇ ਜਿਹੜੀ ਪਹਿਲੀ ਸਿਲਾਈ ਸੀਗੀ, ਤਿੰਨ ਸਿੱਧੇ ਬਣਨਗੇ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਨਗੇ। ਇਹ ਹੁਣ ਆਪਾਂ ਸਾਰੇ ਇਸੇ ਤਰ੍ਹਾਂ ਹੀ ਬਣਾਈ ਜਾਣੇ। ਇਹ ਸਾਰੀ ਪਹਿਲੀ ਦੀ ਸਿਲਾਈ ਤਰ੍ਹਾਂ ਸਿਲਾਈ ਬਣਾਉਣੀ ਆ, ਤੁਹਾਨੂੰ ਬਣਾ ਕੇ ਦਿਖਾਉਣੇ ਆ। 6-6 ਸਿਲਾਈਆਂ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ। 6 ਸਿਲਾਈਆਂ ਇਹ ਹੋ ਗਈਆਂ, ਬਦਲ ਕੇ ਡੱਬੀ ਫੇਰ 6 ਸਿਲਾਈਆਂ, ਫੇਰ ਬਦਲ ਕੇ 6, 6-6 ਸਿਲਾਈਆਂ ਪਾ ਕੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਂਦੇ ਜਾਣਾ। ਛੋਟੀਆਂ ਛੋਟੀਆਂ ਡੱਬੀਆਂ ਬਣ ਜਾਂਦੀਆਂ। ਬੱਚਿਆਂ ਦੇ ਕੋਟੀਆਂ ਸਵੈਟਰਾਂ ਤੇ ਪਾਇਆ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਵੀਡੀਓ ਨਾਲ। Okay, bye bye.